ਆਪਾਂ ਜ਼ਿੰਦਗੀ ਜਿਊਂਦੇ ਹਾਂ, ਜ਼ਿੰਦਗੀ ਦੇ ਵਿੱਚ ਹਰ ਇੱਕ ਨਾਲ ਇੱਕ ਗੱਲ ਜ਼ਰੂਰ ਵਾਪਰਦੀ ਆ, ਜੋ ਹੁੰਦੀ ਆ ਦੋਸਤ ਮਿੱਤਰ ਬਣਾਉਣੇ। ਦੋਸਤ ਮਿੱਤਰ ਜ਼ਿੰਦਗੀ ਦੇ ਵਿੱਚ ਬਣਾਉਣੇ ਵੀ ਚਾਹੀਦੇ ਆ ਅਤੇ ਇਹ ਕੰਮ ਵੀ ਆਉਂਦੇ ਆ। ਅਤੇ ਪਰਖ ਦੇ ਵਿੱਚ ਦੋਸਤ ਮਿੱਤਰਾਂ ਦਾ ਪਤਾ ਲੱਗਦਾ, ਠੀਕ ਹੈ ਨਾ? ਅਤੇ ਸੱਚਾ ਮਿੱਤਰ ਦੋਸਤ ਉਹੀ ਹੁੰਦਾ ਜੋ ਆਪਾਂ ਨੂੰ ਮਾੜੇ ਕੰਮਾਂ ਤੋਂ ਵਰਜੇ ਅਤੇ ਮਾੜੇ ਕੰਮਾਂ ਦਾ ਸਾਥ ਨਾ ਦੇਵੇ, ਹੈ ਨਾ? ਕਿਉਂਕਿ ਅੱਜ ਕੱਲ੍ਹ ਦੇ ਵਿੱਚ ਤਾਂ ਕੋਈ ਮਿੱਤਰ ਰਹਿ ਨਹੀਂ ਗਿਆ, ਕਿਉਂਕਿ ਸਭ ਨਸ਼ੇ ਲਈ ਚੱਲ ਰਿਹਾ। ਜੇ ਆਪਾਂ ਕਿਸੇ ਨੂੰ ਮਤਲਬ ਜਾਂ ਨਸ਼ੇ ਦੇ ਤੌਰ ਤਰੀਕੇ ਨਾਲ ਆਪਾਂ ਚਲਾਉਂਦੇ ਹਾਂ ਤਾਂ ਆਪਣਾ ਸਾਥ ਦਿੰਦੇ ਆ, ਨਹੀਂ ਕੋਈ ਨਹੀਂ, ਠੀਕ ਹੈ ਨਾ? ਸੱਚਾ ਮਿੱਤਰ ਉਹੀ ਆ ਜੋ ਮਾੜੇ ਕੰਮਾਂ ਤੋਂ, ਮਾੜੇ ਹਾਲਾਤਾਂ ਤੋਂ ਬਚਾਵੇ। ਅਤੇ ਦੂਸਰੀ ਗੱਲ, ਸੱਚਾ ਮਿੱਤਰ ਉਹ ਵੀ ਆ ਜੋ ਹਰ ਇੱਕ ਗੱਲ ਦੇ ਵਿੱਚ ਸਾਥ ਨਾ ਦੇਵੇ, ਕਿਉਂਕਿ ਉਸ ਨੂੰ ਸਮਝ ਕੇ ਅਤੇ ਆਪਾਂ ਨੂੰ ਸਹੀ ਰਸਤੇ 'ਤੇ ਪਾਵੇ ਵੀ ਇਹ ਤੇਰੇ ਲਈ ਠੀਕ ਨਹੀਂ। ਇਹ ਆ ਪਰਿਭਾਸ਼ਾ ਸੱਚੇ ਮਿੱਤਰ ਦੀ। ਅਤੇ ਸੱਚੇ ਮਿੱਤਰ ਦੇ ਵਿੱਚ ਤੁਸੀਂ ਇਹ ਚੀਜ਼ ਦੇਖਦੇ ਆ ਤਾਂ ਸਮਝ ਲਓ ਤੁਹਾਡਾ ਸੱਚਾ ਮਿੱਤਰ ਆ, ਨਹੀਂ ਸੱਚਾ ਮਿੱਤਰ ਨਹੀਂ ਹੋ ਸਕਦਾ।